ਮਹਿੰਗਾਈ ਦੇ ਨਾਲ ਜੂਝਦੇ ਕੈਨੇਡੀਅਨਸ ਨੂੰ ਕੁਝ ਰਾਹਤ ਦੇਣ ਦੇ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਕੁਝ ਦੋ ਮਹੀਨਿਆਂ ਦੇ ਲਈ G S T ਹਟਾ ਰਹੀ ਹੈ ਕੁਝ ਚੀਜ਼ਾਂ ਦੇ ਉੱਤੇ। ਲਿਬਰਲ ਸਰਕਾਰ ਕੈਨੇਡਾ ਦੇ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕਾਂ ਨੂੰ ਡਾਲਰ ਦੋ ਸੌ ਪੰਜਾਹ ਵੀ ਭੇਜੇਗੀ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਕੰਮ ਕੀਤਾ ਹੋਵੇ ਅਤੇ ਜਿਨ੍ਹਾਂ ਦੀ ਸਾਲਾਨਾ ਕਮਾਈ ਇੱਕ ਲੱਖ ਪੰਜਾਹ ਹਜ਼ਾਰ ਜਾਂ ਫਿਰ ਇਸ ਤੋਂ ਘੱਟ ਰਹੀ ਹੋਵੇ। ਸਰਕਾਰ ਨੇ ਇਸ ਨੂੰ ਵਰਕਿੰਗ ਕੈਨੇਡੀਅਨਜ਼ ਰੀਬੇਟ ਦਾ ਨਾਮ ਦਿੱਤਾ ਹੈ ਤੇ ਇਹ ਦੋ ਸੌ ਪੰਜਾਹ ਡਾਲਰ ਦੋ ਹਜ਼ਾਰ ਪੱਚੀ ਦੇ ਸਪਰਿੰਗ ਦੀ ਸ਼ੁਰੂਆਤ ਦੇ ਵਿੱਚ ਲੋਕਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਣਗੇ। ਉਦਾਹਰਨ ਦੇ ਵਜੋਂ ਓਨਟਾਰੀਓ ਦੇ ਵਿੱਚ ਉਕਤ ਸਮਾਨ ਤੇ ਦੋ ਹਜ਼ਾਰ ਡਾਲਰ ਖਰਚਣ ਤੇ ਕਰੀਬ ਦੋ ਸੌ ਸੱਠ ਡਾਲਰ ਦੀ ਬਚਤ ਹੋਵੇਗੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਕ੍ਰਿਸਮਸ ਦੇ ਸਮੇਂ ਤੇ ਕਈ ਚੀਜ਼ਾਂ ਤੋਂ ਸੰਘੀ ਵਿਕਰੀ ਟੈਕਸ ਨੂੰ ਅਸਥਾਈ ਤੌਰ ਤੇ ਹਟਾਉਣ ਤੇ ਇਸ ਸਪਰਿੰਗ ਰੁੱਤ ਦੇ ਵਿੱਚ ਲੱਖਾਂ ਕੈਨੇਡੀਅਨਾਂ ਨੂੰ ਚੈੱਕ ਭੇਜਣ ਦੀ ਯੋਜਨਾ ਬਣਾ ਰਹੀ ਹੈ। ਟਰੂਡੋ ਨੇ ਸਰਕਾਰ ਦੇ ਡਿੱਗ ਰਹੇ ਆਰਥਿਕ ਬਿਆਨ ਤੋਂ ਪਹਿਲਾਂ ਵੀਰਵਾਰ ਸਵੇਰੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਨਾਲ ਟੋਰਾਂਟੋ ਦੇ ਵਿੱਚ ਪ੍ਰਸਤਾਵਿਤ ਕਫਾਇਤੀ ਉਪਾਵਾਂ ਦਾ ਐਲਾਨ ਕੀਤਾ। ਸਰਕਾਰ ਚੈੱਕ ਆਊਟ ਤੇ ਕੀਮਤਾਂ ਤੈਅ ਨਹੀਂ ਕਰ ਸਕਦੀ, ਪਰ ਅਸੀਂ ਲੋਕਾਂ ਦੀਆਂ ਜੇਬਾਂ ਦੇ ਵਿੱਚ ਜ਼ਿਆਦਾ ਪੈਸਾ ਜ਼ਰੂਰ ਪਾ ਸਕਦੇ ਹਾਂ। ਉਹਨਾਂ ਕਿਹਾ, ਅਸੀਂ ਜਾਣਦੇ ਹਾਂ ਕਿ ਲੋਕ ਦਬਾਅ ਹੇਠ ਹਨ ਤੇ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ। G S T break, ਜੋ ਕਿ ਚੌਦਾਂ ਦਸੰਬਰ ਨੂੰ ਸ਼ੁਰੂ ਹੋਵੇਗਾ ਤੇ ਪੰਦਰਾਂ ਫਰਵਰੀ ਨੂੰ ਖਤਮ ਹੋਵੇਗਾ, ਕਈ ਚੀਜ਼ਾਂ ਤੇ ਲਾਗੂ ਹੁੰਦਾ ਹੈ, ਜਿਵੇਂ ਕਿ ਪ੍ਰੀਪੇਅਰਡ ਫੂਡਸ, ਜਿਨ੍ਹਾਂ ਦੇ ਵਿੱਚ ਵੈਜੀਟੇਬਲ ਟਰੇਜ਼ ਵੀ ਇਨਕਲੂਡ ਨੇ, ਪ੍ਰੀਮੇਡ ਮੀਲਸ ਅਤੇ ਸੈਲਡਸ ਅਤੇ ਸੈਂਡਵਿਚ ਤੇ ਉੱਤੇ ਵੀ ਇਹ G S T ਹਟਾਇਆ ਜਾਏਗਾ। ਰੈਸਟੋਰੈਂਟ ਮੀਲਸ, ਜੇ ਤੁਸੀਂ ਡਾਈਨਿੰਗ ਕਰ ਰਹੇ ਹੋ, ਟੇਕ ਆਊਟ ਹੈ ਜਾਂ ਫਿਰ ਡਿਲੀਵਰੀ ਹੈ, ਉਹ ਵੀ ਇਸ ਵਿੱਚ ਸ਼ਾਮਿਲ ਨੇ। ਸਨੈਕਸ ਇਨਕਲੂਡਿੰਗ ਜਿਹੜੇ ਚਿਪਸ ਨੇ, ਕੈਂਡੀਜ਼ ਤੇ ਗ੍ਰਾਨੋਲਾ ਬਾਰਸ ਵੀ ਇਹ 'ਚ ਮੌਜੂਦ ਨੇ। ਬੀਅਰ, ਵਾਈਨ, ਸਿਡਰ ਤੇ ਪ੍ਰੀ ਮਿਕਸਡ ਅਲਕੋਹਲਿਕ ਬੇਵਰੇਜਸ ਜਿਹੜੇ ਨੇ, ਜਿਹੜੇ ਕਿ ਸੱਤ ਪਰਸੈਂਟ ਤੋਂ ਜਿਹੜੇ ਬਿਲੋ ਆਉਂਦੇ ਨੇ, ਉਹ ਵੀ ਸ਼ਾਮਿਲ ਨੇ। ਜਿਹੜੇ ਬੱਚੇ ਨੇ ਉਹਨਾਂ ਦੇ ਕਲੋਥਿੰਗ ਤੇ ਫੁੱਟਵੇਅਰ ਜਿਹੜੇ ਨੇ, ਕਾਰ ਸੀਟਸ ਅਤੇ ਡਾਈਪਰ ਜਿਹੜੇ ਨੇ, ਉਹ ਵੀ ਇਸ ਵਿੱਚ ਸ਼ਾਮਿਲ ਨੇ। ਬੱਚਿਆਂ ਦੇ ਜਿਹੜੇ ਖਿਡੌਣੇ ਨੇ, ਜਿਵੇਂ ਬੋਰਡ ਗੇਮਸ, ਗੁੱਡੀਆਂ ਪਟੋਲੇ ਜਿਹਨਾਂ ਨੂੰ ਡੋਲਸ ਕਹਿ ਲਈਦਾ ਹੈ, ਤੇ ਵੀਡੀਓ ਗੇਮਸ, ਇਹ ਵੀ ਇਸ ਵਿੱਚ ਸ਼ਾਮਿਲ ਹੋਣਗੇ। ਬੁੱਕਸ, ਪ੍ਰਿੰਟ, ਨਿਊਜ਼ਪੇਪਰ ਅਤੇ ਪਜ਼ਲਸ ਦੇ ਉੱਤੇ, ਜਿਹੜੀਆਂ ਕਿਸੇ ਵੀ ਕਿਸਮ ਦੀਆਂ, ਕਿਸੇ ਵੀ ਏਜ ਦੀਆਂ ਪਜ਼ਲਸ ਨੇ, ਉਹਨਾਂ ਦੇ ਉੱਤੇ ਵੀ ਇਹ ਲਾਗੂ ਹੋਏਗਾ ਔਰ ਕ੍ਰਿਸਮਸ ਟਰੀਜ਼ ਜਿਹੜੇ ਨੇ ਉਹਨਾਂ ਤੋਂ ਵੀ G S T ਹਟਾਇਆ ਜਾਏਗਾ। ਦੋ ਹਜ਼ਾਰ ਤੇਈ ਦੇ ਵਿੱਚ ਕੰਮ ਕਰਨ ਵਾਲੇ ਡਾਲਰ ਇੱਕ ਲੱਖ ਪੰਜਾਹ ਹਜ਼ਾਰ ਜਾਂ ਇਸ ਤੋਂ ਘੱਟ ਕਮਾਉਣ ਵਾਲੇ ਕੈਨੇਡੀਅਨਾਂ ਨੂੰ ਵੀ ਬਸੰਤ ਵਿੱਚ ਡਾਲਰ ਦੋ ਸੌ ਪੰਜਾਹ ਦਾ ਚੈੱਕ ਮਿਲੇਗਾ। ਲਗਭਗ ਅਠਾਰਾਂ ਪੁਆਇੰਟ ਸੱਤ ਮਿਲੀਅਨ ਲੋਕਾਂ ਨੂੰ ਚੈੱਕ ਪ੍ਰਾਪਤ ਹੋਣਗੇ, ਜਿਸ ਤੇ ਸਰਕਾਰ ਨੂੰ ਲਗਭਗ ਚਾਰ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਖਰਚਾ ਆਵੇਗਾ, ਜਦੋਂ ਕਿ G S T break ਤੋਂ ਜਿਹੜੇ ਨੇ ਉਹ ਡਾਲਰ ਇੱਕ ਪੁਆਇੰਟ ਛੇ ਬਿਲੀਅਨ ਖਰਚ ਹੋਣ ਦੀ ਉਮੀਦ ਹੈ। ਸੰਸਦ ਦੁਆਰਾ ਉਪਾਵਾਂ ਨੂੰ ਪਾਸ ਕਰਵਾਉਣ ਦੇ ਲਿਬਰਲਾਂ ਨੂੰ ਇੱਕ ਵਿਰੋਧੀ ਪਾਰਟੀ ਦੇ ਸਮਰਥਨ ਦੀ ਜ਼ਰੂਰਤ ਹੋਵੇਗੀ ਤੇ ਐਨਡੀਪੀ ਅਜਿਹਾ ਕਰਨ ਲਈ ਤਿਆਰ ਜਾਪਦੀ ਹੈ। ਸਰਕਾਰ ਨੂੰ ਆਪਣਾ ਵਿਚਾਰ ਅਪਣਾਉਣ ਦੇ ਲਈ ਮਜਬੂਰ ਕਰਨ ਦਾ ਸਿਹਰਾ ਵੀ ਐਨਡੀਪੀ ਦੇ ਸਿਰ ਹੈ। ਹਾਲਾਂਕਿ ਐਨਡੀਪੀ ਆਗੂ ਜਗਮੀਤ ਸਿੰਘ ਨੇ ਵੀਰਵਾਰ ਨੂੰ ਜ਼ੋਰ ਦੇ ਕੇ ਕਿਹਾ ਕਿ ਦੋਹਾਂ ਧਿਰਾਂ ਵਿਚਾਲੇ ਕੋਈ ਗੱਲਬਾਤ ਨਹੀਂ ਹੋਈ। ਪਿਛਲੇ ਹਫ਼ਤੇ ਐਨਡੀਪੀ ਨੇ ਵਾਅਦਾ ਕੀਤਾ ਸੀ ਕਿ ਉਹ ਅਗਲੀਆਂ ਚੋਣਾਂ ਜਿੱਤਦੇ ਨੇ ਤਾਂ ਉਹ ਜ਼ਰੂਰੀ ਵਸਤੂਆਂ ਲਈ ਸਥਾਈ GST ਜਿਹੜੀ ਹੈ ਉਹ ਬ੍ਰੇਕ ਜਾਰੀ ਕਰਨਗੇ। ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਨੇ ਕੈਨੇਡੀਅਨਾਂ ਲਈ ਟੈਕਸ ਛੁੱਟੀ ਵੀ ਜ਼ਰੂਰ ਜਿੱਤੀ ਹੈ। ਇਹ ਉਪਾਅ ਅਜਿਹੇ ਤੌਰ ਤੇ ਕੀਤੇ ਗਏ ਨੇ ਜਦੋਂ ਮਹਿੰਗਾਈ ਸਮਰੱਥਾ ਦੇ ਕਮੀ ਨੇ ਵੋਟਰਾਂ ਨੂੰ ਲਿਬਰਲ ਸਰਕਾਰ ਤੋਂ ਨਾਖੁਸ਼ ਛੱਡ ਦਿੱਤਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ GST ਬ੍ਰੇਕ ਨੂੰ ਇੱਕ ਟ੍ਰਿਕ ਕਰਾਰ ਦਿੰਦੇ ਹੋਏ ਲਿਬਰਲਾਂ ਤੇ ਐਨਡੀਪੀ ਦੀ ਭੜਾਸ ਕੱਢੀ। ਪੋਲੀਵਰ ਨੇ ਕਿਹਾ ਕਿ ਸਾਡੇ ਕੋਲ ਦੋ ਮਹੀਨਿਆਂ ਦੀ ਅਸਥਾਈ ਟੈਕਸ ਚਾਲ ਹੈ ਜੋ ਗਰਮੀ, ਰਿਹਾਇਸ਼, ਭੋਜਨ ਤੇ ਬਾਲਣ ਤੇ ਕਾਰਬਨ ਟੈਕਸ ਦੇ ਸਥਾਈ ਚੌਗੁਣੇ ਨੂੰ ਪੂਰਾ ਨਹੀਂ ਕਰੇਗੀ। ਕਿਫਾਇਤੀ ਉਪਾਵਾਂ ਦੇ ਲਈ ਵਿਧਾਨਕ ਉਪਾਵਾਂ ਦੀ ਲੋੜ ਹੁੰਦੀ ਹੈ। ਹਾਲਾਂਕਿ ਹਾਊਸ ਆਫ ਕਾਮਨਜ਼ ਇਸ ਸਮੇਂ ਵਿਸ਼ੇਸ਼ ਅਧਿਕਾਰ ਬਹਿਸ ਨੂੰ ਲੈ ਕੇ ਖੜੋਤ ਵਿੱਚ ਨੇ। ਉਹਨਾਂ ਨੇ ਐਨਡੀਪੀ ਨੂੰ ਕਿਹਾ ਹੈ ਕਿ ਇਹ ਵਿਸ਼ੇਸ਼ ਅਧਿਕਾਰ ਬਹਿਸ ਨੂੰ ਖਤਮ ਨਹੀਂ ਕਰੇਗਾ, ਪਰ ਪਾਰਟੀ ਦੇ ਬੁਲਾਰੇ ਨੇ ਕਿਹਾ ਹੈ ਕਿ ਉਹ ਟੈਕਸ ਉਪਾਵਾਂ ਨੂੰ ਪਾਸ ਕਰਨ ਦਾ ਇਜਾਜ਼ਤ ਦੇਣ ਲਈ ਮੁਲਤਵੀ ਕਰਨ ਲਈ ਪ੍ਰਤੀਕਿਰਿਆਤਮਕ ਉਪਾਅ ਦੀ ਵਰਤੋਂ ਵੀ ਕਰਨਗੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।